ਇਹ ਸੱਚ ਨੂੰ ਸਾਨੂੰ ਕਬੂਲਣਾ ਪੈਣਾ ਸੀ, ਕਿਉਂਕਿ ਅਸੀਂ ਵੀ ਅੰਨੇ ਭਗਤ ਆ। ਮੈਂ ਆਮ ਆਦਮੀ ਪਾਰਟੀ ਦੇ ਜਿੰਦਾਬਾਦ ਦੇ ਨਾਅਰੇ ਲਾਉਂਦਾ, ਮੁਰਦਾਬਾਦ ਨਹੀਂ ਕਹਿੰਦਾ, ਪਰ ਸੱਚ ਜਿਹੜਾ ਹੈ ਉਹ ਅਸੀਂ ਪਾਰਟੀ ਨੂੰ ਜਾਣੂ ਕਰਾਉਣਾ ਚਾਹੁੰਦੇ ਹਾਂ ਕਿ ਸੱਚ ਥੱਲੇ ਗਰਾਊਂਡ ਲੈਵਲ ਤੇ ਕੁਝ ਹੋਰ ਹੈ। ਹਾਲਾਤ ਇਹ ਹੈ ਕਿ ਬਾਹਰ ਦੇ ਮੁਲਕਾਂ 'ਚ ਲੋਕ ਤੇ ਨਹੀਂ ਆਏ, ਪਰ ਕਾਲਾਂ ਜ਼ਰੂਰ ਬਾਹਰ ਦੇ ਨੰਬਰਾਂ ਤੋਂ ਆਉਣ ਲੱਗ ਪਈਆਂ ਨੇ। ਜਿੰਨਾ ਸਾਡੇ ਅਟਾਰੀ ਦੇ ਵਿੱਚ ਦੋ ਨੰਬਰ ਦਾ ਹਥਿਆਰ ਆ, ਓਨਾ ਲਾਇਸੈਂਸੀ ਹਥਿਆਰ ਨਹੀਂ ਹੈਗਾ। ਇਹਨਾਂ ਸ਼ਰਾਰਤੀ ਅਨਸਰਾਂ ਨੂੰ ਜਦੋਂ ਪੈਸਾ ਮਿਲ ਜਾਂਦਾ ਹੈ, ਬਹੁਤ ਜ਼ਿਆਦਾ ਹੈਵੀ ਹੁੰਦੇ ਜਾਂਦੇ ਨੇ, ਆਮ ਪਬਲਿਕ ਦੇ ਉੱਤੇ ਹੁੰਦੇ ਜਾਂਦੇ ਆ। ਜੇ ਅੱਜ ਕਿਸੇ ਤੋਂ ਹਥਿਆਰ ਫੜਿਆ ਜਾਂਦਾ, ਪੰਦਰਾਂ ਦਿਨਾਂ ਬਾਅਦ ਉਹ ਜ਼ਮਾਨਤ ਕਰਾ ਕੇ ਆ ਜਾਂਦਾ ਹੈ। ਲੋਕੋ, ਉਹ ਸਰਪੰਚ ਚੁਣਿਓ ਤੇ ਇੱਕੋ ਸਰਪੰਚ ਤੋਂ ਮੰਗ ਰੱਖਿਓ ਵੀ ਨਸ਼ਾ ਵੇਚਣ ਵਾਲੇ ਦੇ ਮਗਰ ਜ਼ਮਾਨਤ ਕਰਾਉਣ ਨਾ ਜਾਵੇ।
ਪਹਿਲਾਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਵਾਇਰਲ ਹੋ ਰਹੀ ਸੀ ਕਿ ਜਿਸ ਦੇ ਅਪ- ਕਾਨੂੰਨ ਵਿਵਸਥਾ ਦੇ ਉੱਪਰ ਜਿਹੜੇ ਆ ਸਵਾਲ ਚੁੱਕੇ ਗਏ ਸੀ। ਆਮ ਆਦਮੀ ਪਾਰਟੀ ਦੇ ਹੀ ਅ, ਵਪਾਰ ਮੰਡਲ ਦੇ ਪ੍ਰਧਾਨ ਜਿਹੜੇ ਨੇ ਜਸਵਿੰਦਰ ਸਿੰਘ ਢਿੱਲੋਂ, ਉਹਨਾਂ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਗਈ ਸੀ ਫੇਸਬੁੱਕ ਤੇ ਪਾ ਕੇ, ਜਿਸ ਦੇ ਉੱਪਰ ਅ, ਕਾਨੂੰਨ ਵਿਵਸਥਾ ਦੇ ਉੱਪਰ ਜਿਹੜੇ ਆ ਸਵਾਲ ਚੁੱਕੇ ਗਏ ਸੀ। ਤਾਂ ਸਾਡੇ ਨਾਲ ਜਸਵਿੰਦਰ ਸਿੰਘ ਢਿੱਲੋਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਇਹੋ ਜਿਹੀ ਕੀ ਅਵਸਥਾ ਪੈ ਗਈ ਜੀ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਜਿਹੜੀ ਆ ਉਹ ਵਾਇਰਲ ਕਰਨੀ ਪੈ ਗਈ ਕਿ ਆਪਣੇ ਹੀ ਸਰਕਾਰ ਦੇ ਖਿਲਾਫ ਜਿਹੜਾ ਵਾ ਕਾਨੂੰਨ ਵਿਵਸਥਾ ਨੂੰ ਲੈ ਕੇ ਜਿਹੜੇ ਸਵਾਲ ਚੁੱਕੇ ਗਏ ਤੁਹਾਡੇ ਵੱਲੋਂ?
ਸਰ ਦੇਖੋ, ਜਦੋਂ ਪਹਿਲੇ ਦਿਨ ਮੈਨੂੰ ਧਮਕੀ ਆਈ ਹੈ, ਮੈਂ ਐਸਐਸਪੀ ਸਾਹਿਬ ਨੂੰ ਵੀ ਮਿਲੇ ਆ, ਐਸਐਚਓ ਸਾਹਿਬ ਨੂੰ ਵੀ ਮਿਲੇ ਆ। ਚਲੋ ਉਹਨਾਂ ਨੇ ਆਪਣੀ ਬਣਦੀ ਕਾਰਵਾਈ ਜਿਹੜੀ ਕੀਤੀ ਹੈ, ਪਰਚਾ ਦਰਜ ਕੀਤਾ ਹੈ। ਔਰ ਜਦੋਂ ਉਹਨਾਂ ਨੇ ਜਿਹੜਾ ਗੈਂਗਸਟਰ ਜੋ ਵੀ ਮੈਨੂੰ ਕਾਲਾਂ ਕਰ ਰਿਹਾ, ਮੇਰੇ ਬੇਟੇ ਦੀਆਂ, ਮੇਰੀ ਵਾਈਫ ਦੀਆਂ ਫੋਟੋ ਪਾ ਕੇ ਉਹਨਾਂ ਨੂੰ ਕ੍ਰਾਸ ਮਾਰ ਰਿਹਾ ਹੈ ਕਰਕੇ ਸਾਰਾ ਕੁਝ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ, ਉਹਨਾਂ ਪਰਚਾ ਦਰਜ ਕੀਤਾ ਹੈ। ਔਰ ਅਸੀਂ ਆਪਣੇ ਲੈਵਲ ਦੇ ਉੱਤੇ, ਚਲੋ ਪੁਲਿਸ ਪ੍ਰਸ਼ਾਸਨ ਇਹੀ ਕਿਹਾ, ਐਸਐਸਪੀ ਸਾਹਿਬ, ਡੀਐਸਪੀ ਸਾਹਿਬ, ਉਹਨਾਂ ਨੇ ਸਾਰੇ ਇਹੀ ਕਿਹਾ ਕਿ ਥੋੜ੍ਹਾ ਜਿਹਾ ਅਵਾਇਡ ਕਰੋ, ਘਰ 'ਚ ਰਹੋ, ਬਾਹਰ ਨਹੀਂ ਜਾਣਾ, ਬੱਚੇ ਨੂੰ ਵੀ ਸਕੂਲੇ ਨਾ ਭੇਜੋ। ਚਲੋ ਮੈਂ ਸਕੂਲੋਂ ਬੱਚਾ ਵੀ ਢਾਹ ਕੇ ਘਰ ਬਿਠਾ ਲਿੱਤਾ ਸੀ। ਪਰ ਚਾਰ ਦਿਨ ਤੋਂ ਆਪ ਮੇਰੇ ਸੱਜਣ ਮਿੱਤਰ ਹੀ ਇੱਥੇ ਪੰਜ ਪੰਜ ਦਸ ਦਸ ਜਾਣੇ ਚਲੋ ਹਥਿਆਰ ਲੈ ਕੇ ਰਾਤ ਨੂੰ ਇੱਥੇ ਸੌਂ ਰਹੇ ਆ, ਬਹਿ ਰਹੇ ਆ, ਪਹਿਰਾ ਦੇ ਰਹੇ ਆ। ਪਰ ਚਾਰ ਪੰਜ ਦਿਨ ਤੋਂ ਮੈਂ ਵੀ ਸੁੱਤਾ ਨਹੀਂ ਸੀ। ਕਿਤੇ ਨਾ ਕਿਤੇ ਮੇਰੀ ਮਾਨਸਿਕ ਸਥਿਤੀ ਜਿਹੜੀ ਸੀ ਨਾ, ਉਹ ਅੰਦਰੇ ਅੰਦਰ ਅੰਦਰ ਮੈਂ ਡਿਪਰੈਸ਼ਨ 'ਚ ਜਾ ਰਿਹਾ ਸੀ। ਪਰ ਉਹ ਚੀਜ਼ ਫਿਰ ਮੈਂ ਆਪਣੇ ਬੱਚੇ ਵੱਲ ਵੇਖਦਾ ਸਾਂ ਤੇ ਬੱਚਾ ਇੱਕ ਛੋਟਾ ਜਿਹਾ ਪਲਾਸਟਿਕ ਦਾ ਪਿਸਤੌਲ ਰੱਖ ਕੇ ਜਿਹੜਾ ਆਪਣੀ ਛਾਤੀ ਤੇ ਸੌ ਰਿਹਾ ਸੀ। ਮੈਂ ਉਸ ਚੀਜ਼ ਨੂੰ ਵੇਖ ਕੇ ਜਿਹੜਾ ਮੈਂ ਬਰਦਾਸ਼ਤ ਨਹੀਂ ਕਰ ਪਾਇਆ ਔਰ ਮਾਨਸਿਕ ਸਥਿਤੀ ਇਦਾਂ ਦੀ ਹੋ ਗਈ ਤੇ ਮੈਂ ਫਾਦਰ ਸਾਹਿਬ ਨੂੰ ਕਿਹਾ, ਪਾਪਾ ਅੱਜ ਸਾਰੇ ਜਾਣੇ ਤੁਸੀਂ ਖਿਆਲ ਰੱਖਿਓ ਤੇ ਮੈਂ ਅੱਜ ਸੌਣਾ ਜੀ। ਇੰਨੇ ਨੂੰ ਫਿਰ ਉਸੇ ਹੀ ਗੈਂਗਸਟਰ ਦਾ ਫੋਨ ਆ ਜਾਂਦਾ। ਚਲੋ ਉਹ ਕਹਿੰਦਾ ਵੀ ਤੂੰ ਮੈਨੂੰ ਸੀਰੀਅਸ ਨਹੀਂ ਲਿਆ, ਜ਼ੋਰ ਲਾ ਲਿਆ ਹੀ ਆਪਣੀ ਸਰਕਾਰ ਦਾ, ਕੁਝ ਵੀ ਕਰ ਲਾ। ਜੋ ਵੀ ਉਹਨੇ ਏਬੀਸੀਡੀ ਬੋਲਿਆ, ਉਹ ਸਾਰਾ ਮੈਂ ਪੁਲਿਸ ਪ੍ਰਸ਼ਾਸਨ ਨੂੰ ਜਿੰਨੀ ਕੁ ਵੀਡੀਓ ਬਣੀ ਸੀ ਉਹ ਭੇਜ ਦਿੱਤੀ ਆ, ਉਹਨਾਂ ਦੇ ਨੌਲੇਜ ਦੇ ਵਿੱਚ ਹੈਗੀ ਆ।
ਉਸ ਤੋਂ ਬਾਅਦ ਅਸੀਂ ਗਾਲੀ ਗਲੋਚ ਵੀ ਹੋਏ ਉਸ ਦੇ ਨਾਲ ਜੀ, ਬਹੁਤ ਜ਼ਿਆਦਾ ਗਾਲੀ ਗਲੋਚ ਹੋਏ ਔਰ ਮਾਨਸਿਕ ਸਥਿਤੀ ਇੰਨੀ ਕੁ ਜ਼ਿਆਦਾ ਹੈ ਪਰਜਿਆ ਹੋ ਗਿਆ ਸੀ ਮੇਰਾ ਦਿਮਾਗ ਉਸ ਹਿਸਾਬ ਨਾਲ ਕਿ ਬਹੁਤ ਜ਼ਿਆਦਾ ਮੈਂ ਆਪਣੇ ਕੰਟਰੋਲ 'ਚ ਨਹੀਂ ਰਿਹਾ। ਔਰ ਮੈਂ ਆਪਣੇ ਕਿਸੇ ਪਾਰਟੀ ਦੇ ਸੀਨੀਅਰ ਨਾਲ ਗੱਲ ਵੀ ਕੀਤੀ ਸੀਗੀ ਤੇ ਉਹਨਾਂ ਨੇ ਆਲਰੇਡੀ ਮੈਨੂੰ ਇਹ ਕਿਹਾ ਕਿ ਤੁਹਾਡੇ ਬਾਹਰ ਪੀਸੀਆਰ ਤੇ ਲੱਗੀ ਹੋਈ ਹੈ, ਜੋ ਕਿ ਪਿਛਲੇ ਦੋ ਤਿੰਨ ਦਿਨਾਂ ਤੋਂ ਕਿਹਾ ਜ਼ਰੂਰ ਜਾ ਰਿਹਾ ਸੀ, ਪਰ ਉਸ ਸਮੇਂ ਤੇ ਹੈ ਨਹੀਂ ਸੀ। ਉਸ ਚੀਜ਼ ਚੋਂ ਗੁੱਸੇ 'ਚ ਆਏ ਨੇ ਮੈਂ ਆਪਣੀ ਪਾਰਟੀ ਦੇ ਬਰਖਲਾਫ, ਕਿਉਂਕਿ ਜੇ ਉਹ ਕਹਿ ਰਹੇ ਜੀ ਅਸੀਂ ਐਸਐਸਪੀ ਸਾਹਿਬ ਨੂੰ ਕਹਿ ਰਿਹਾ ਤੁਹਾਡੇ ਬਾਹਰ ਪੀਸੀਆਰ ਲੱਗੀ ਹੋਈ ਹੈ, ਤੁਹਾਡੇ ਸਿਕਿਉਰਿਟੀ, ਪਰ ਉਸ ਸਮੇਂ ਦੇ ਵਿੱਚ ਤਿੰਨ ਚਾਰ ਦਿਨ ਦੇ ਵਿੱਚ ਕੋਈ ਵੀ ਉੱਥੇ ਨਹੀਂ ਸੀ। ਪਰ ਇੰਨਾ ਜ਼ਰੂਰ ਮੈਂ ਕਹਿ ਸਕਦਾ,
ਜਦੋਂ ਤੁਸੀਂ ਕੰਪਲੇਂਟ ਕੀਤੀ ਤਾਂ ਪੁਲਿਸ ਵੱਲੋਂ ਜਿਹੜਾ ਤੁਹਾਨੂੰ ਕੋਈ ਸਿਕਿਉਰਿਟੀ ਪ੍ਰੋਵਾਈਡ ਕਰਵਾਈ ਗਈ ਜਾਂ ਤੁਹਾਡੀ ਸੁਰੱਖਿਆ ਵਾਸਤੇ ਸਿਕਿਉਰਿਟੀ ਲਗਾਈ ਗਈ ਸੀ ਬਾਹਰ?
ਨਹੀਂ ਜੀ, ਉਸ ਸਮੇਂ ਦੇ ਵਿੱਚ ਕੋਈ ਨਹੀਂ, ਤਿੰਨ ਚਾਰ ਦਿਨ ਤੱਕ ਕੋਈ ਸਿਕਿਉਰਿਟੀ ਨਹੀਂ ਸੀ ਲੱਗੀ। ਔਰ ਜਦੋਂ ਫਿਰ ਇੰਨਾ ਜ਼ਰੂਰ ਗੱਲ ਹੈ ਕਿ ਅਸੀਂ ਜਦੋਂ ਵੀ ਸਾਨੂੰ ਕੋਈ ਸ਼ੱਕੀ ਪੈਂਦਾ ਸੀ ਇੱਥੇ ਕੋਈ ਗੱਡੀ ਲੰਘਦੀ ਜਾਂ ਸਾਨੂੰ ਵਾਰ-ਵਾਰ ਲੱਗਦਾ ਵੀ ਚਾਰ ਪੰਜ ਗੇੜੇ ਗੱਡੀ ਮਾਰ ਗਈ ਆ, ਤਾਂ ਅਸੀਂ ਐਸਐਚਓ ਸਰਦਾਰ ਕਰਮਪਾਲ ਸਿੰਘ ਜੀ ਨਾਲ ਉਸੇ ਵੇਲੇ ਕੰਟੈਕਟ ਕਰਦੇ ਹਾਂ, ਚੌਂਕੀ ਇੰਚਾਰਜ ਜੀ ਨਾਲ ਕੰਟੈਕਟ ਕਰਦੇ ਸਾਂ, ਉਹਨਾਂ ਨੂੰ ਫੋਨ ਕਰਦੇ ਹਾਂ। ਹਾਂ, ਉਸ ਸਮੇਂ ਤੇ ਜ਼ਰੂਰ ਕਿ ਪੰਜ ਸੱਤ ਮਿੰਟ ਦੇ ਵਿੱਚ ਉਸੇ ਵੇਲੇ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ। ਪੁਲਿਸ ਆਪਣੀ ਉਸ ਸਮੇਂ ਦੇ ਵਿੱਚ ਪੂਰੀ ਸਪੋਰਟ ਕਰਦੀ ਰਹੀ ਹੈ। ਮੈਂ ਪੁਲਿਸ ਦਾ ਧੰਨਵਾਦ ਕਰਦਾ, ਜਦੋਂ ਵੀ ਕਾਲ ਕਰਦੇ ਪੁਲਿਸ ਹਾਜ਼ਰ ਹੁੰਦੀ ਹੈ। ਪਰ ਜੇ ਕਹੀਏ ਕਿ ਐਟ ਏ ਟਾਈਮ ਇੱਥੇ ਕੋਈ ਬਾਹਰ ਕੋਈ ਖਲੋਤਾ ਸੀ, ਐਸੀ ਸਿਕਿਉਰਿਟੀ ਕੁਛ ਨਹੀਂ ਆਈ, ਜਿਹਦੇ ਕਰਕੇ ਮਾਨਸਿਕ ਸਥਿਤੀ ਖਰਾਬ ਹੁੰਦੀ ਜਾ ਰਹੀ ਸੀ।
ਤਾਂ ਹੁਣ ਜੇ ਗੱਲ ਕਰੀਏ ਕਿ ਆਮ ਆਦਮੀ ਪਾਰਟੀ ਦੇ ਤੁਸੀਂ ਵਪਾਰ ਮੰਡਲ ਦੇ ਪ੍ਰਧਾਨ ਜੇ, ਸਰਕਾਰ ਵੀ ਤੁਹਾਡੀ ਆ, ਫਿਰ ਵੀ ਪੁਲਿਸ ਦੀ ਜਿਹੜੀ ਆ ਕਾਰਵਾਈ ਜਿਹੜੀ ਆ ਉਹ ਕਾਰਗੁਜ਼ਾਰੀ ਜਿਹੜੀ ਆ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕਮੀ ਜਿਹੜੀ ਆ ਉਹਦੇ ਵਿੱਚ ਨਜ਼ਰ ਆ ਰਹੀ ਆ।
ਦੇਖੋ ਸਰ, ਇਸ ਵਕਤ ਜੇ ਗੱਲ ਕੀਤੀ ਜਾਵੇ ਪੰਜਾਬ ਪੁਲਿਸ ਦੀ, ਚਲੋ ਮੈਂ ਪੰਜਾਬ ਪੁਲਿਸ ਨੂੰ ਮਾੜਾ ਨਹੀਂ ਕਹਿੰਦਾ, ਮੈਂ ਇਹੀ ਸਰਕਾਰ ਨੂੰ ਬੇਨਤੀ ਵਾਰ-ਵਾਰ ਜ਼ਰੂਰ ਕਰਦਾ ਕਿ ਅਸੀਂ ਆਪਣੀ ਆਵਾਜ਼ ਜਿਹੜੀ ਹੈ ਜੋ ਧਰਨਾ ਲਾਇਆ ਸੀ, ਪਹਿਲੀ ਗੱਲ ਮੈਂ ਇਹ ਦੱਸਦਾ ਕਿ ਇਹ ਧਰਨਾ ਮੇਰੇ ਵੱਲੋਂ ਕੋਈ ਕਾਲ ਨਹੀਂ ਸੀ, ਨਾ ਇਹ ਆਮ ਆਦਮੀ ਪਾਰਟੀ ਵਾਲਾ ਲਾਇਆ। ਸਾਡੇ ਅਟਾਰੀ ਦੇ ਲੋਕਲ ਨੌਜਵਾਨਾਂ ਨੇ, ਦੁਕਾਨਦਾਰਾਂ ਨੇ, ਉਹਨਾਂ ਦੇ ਮਨ ਦੇ ਵਿੱਚ ਇੱਕ ਡਰ ਦਾ ਜਿਹੜਾ ਸੀ ਨਾ, ਉਹ ਡਰ ਪੈ ਗਿਆ ਸੀ। ਉਹਨਾਂ ਨੇ ਮੇਰੇ ਹੱਕ ਦੇ ਵਿੱਚ ਦੁਕਾਨਾਂ ਬੰਦ ਕਰਕੇ ਅੱਡੇ ਤੇ ਧਰਨਾ ਲਾਇਆ, ਮੈਨੂੰ ਕਾਲ ਕੀਤੀ ਤੇ ਮੈਂ ਵੀ ਉਸ ਧਰਨੇ ਦੇ ਵਿੱਚ ਸ਼ਾਮਲ ਹੋਇਆ ਸਾਂ ਕਿ ਅਸੀਂ ਆਪਣੀ ਸਰਕਾਰ ਤੱਕ, ਅਸੀਂ ਆਮ ਆਦਮੀ ਪਾਰਟੀ ਤੋਂ ਬਾਹਰ ਨਹੀਂ, ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਕੱਲ੍ਹ ਵੀ ਨਾਲ ਸਾਂ, ਅੱਜ ਵੀ ਨਾਲ ਆਮ ਆਦਮੀ ਪਾਰਟੀ ਦੇ, ਪਰ ਅਸੀਂ ਆਪਣੀ ਸਰਕਾਰ ਤੱਕ ਆਵਾਜ਼ ਇਹ ਪਹੁੰਚਾਉਣਾ ਚਾਹੁੰਦੇ ਹਾਂ ਕਿ ਸਰ ਲੋਕਲ ਲੈਵਲ ਤੇ ਜੋ ਹਾਲਾਤ ਇਸ ਵਕਤ ਥੱਲੇ ਹੋ ਚੁੱਕੇ ਆ, ਇਹਨਾਂ ਨਾਲ ਧਿਆਨ ਦੇਣ ਲਈ ਲੋੜ ਆ। ਮੈਂ ਆਪਣੇ ਆਮ ਆਦਮੀ ਪਾਰਟੀ ਦੇ ਬਾਨਵੇਂ ਐਮਐਲਏ ਨੂੰ ਵੀ ਅਪੀਲ ਕਰਦਾ ਵੀ ਕਦੇ ਤੇ ਵਿਧਾਨ ਸਭਾ ਦੇ ਵਿੱਚ ਇੱਕ ਆ ਨਸ਼ੇ ਨੂੰ ਲੈ ਕੇ, ਗੈਂਗਸਟਰਾਂ ਨੂੰ ਲੈ ਕੇ ਮੁੱਦਾ ਚੁੱਕੋ। ਕਿਸੇ ਨੇ ਵੀ ਗੈਂਗਸਟਰਾਂ ਨੂੰ ਲੈ ਕੇ ਮੁੱਦਾ ਨਹੀਂ ਚੁੱਕਿਆ। ਅੱਜ ਆਏ ਦਿਨ ਆਏ ਦਿਨ ਇੱਥੇ ਡਰੋਨ ਆਉਂਦੇ ਆ, ਉਹਨਾਂ ਦੇ ਨਾਲ ਸਮਾਨ ਆਉਂਦਾ, ਸਮਾਨ ਦੇ ਨਾਲ ਅੱਜ ਕੱਲ੍ਹ ਕੀ ਹਥਿਆਰ ਵੀ ਆਉਣ ਲੱਗ ਪਏ ਆ। ਇੱਥੇ ਤੇ ਅਟਾਰੀ ਦੇ ਲੋਕਾਂ ਨੂੰ ਇਹ ਡਰ ਪਿਆ ਵੀ ਪਤਾ ਨਹੀਂ ਕਿਹਦੇ ਕੋਠੇ ਦੇ ਉੱਤੇ ਡਰੋਨ ਡਿੱਗ ਜਾਣਾ ਤੇ ਕਿਹਦਾ ਨਾਂ ਵੱਜ ਜਾਣਾ।
ਜਿੰਨੇ ਕਦੀ ਸਾਡੇ ਵਰਗੇ ਨੇ ਕੋਈ ਗਲਤ ਕੰਮ ਨਹੀਂ ਕੀਤਾ, ਕਦੀ ਕਿਸੇ ਨਾਲ ਠੱਗੀ ਨਹੀਂ ਮਾਰੀ, ਬੇਈਮਾਨੀ ਨਹੀਂ ਮਾਰੀ, ਸਾਡੀ ਖਾਨਦਾਨੀ ਦੇ ਵਿੱਚ ਕਿਸੇ ਨੇ ਗਲਤ ਕੰਮ ਨਹੀਂ, ਕੋਈ ਨਸ਼ੇ ਵਾਲਾ ਕੰਮ ਹੀ ਨਹੀਂ ਕੀਤਾ, ਉਹੋ ਜਿਹੇ ਇਮਾਨਦਾਰ ਲੋਕ ਵੀ ਡਰਦੇ ਵੀ ਭਾਈ ਕੋਠੇ ਤੇ ਡਰੋਨ ਡਿੱਗ ਗਿਆ ਤੇ ਪਤਾ ਨਹੀਂ ਕਿਹਦਾ ਨਾਂ ਵੱਜ ਜਾਣਾ। ਆਹ ਸਾਡੇ ਅਟਾਰੀ ਦੇ ਲੋਕਾਂ ਦੇ ਹਾਲਾਤ ਆ, ਇਹ ਸੱਚ ਆ, ਇਹ ਸੱਚ ਨੂੰ ਸਾਨੂੰ ਕਬੂਲਣਾ ਪੈਣਾ ਸੀ, ਕਿਉਂਕਿ ਅਸੀਂ ਵੀ ਅੰਨੇ ਭਗਤ ਆ। ਮੈਂ ਆਮ ਆਦਮੀ ਪਾਰਟੀ ਦੇ ਜਿੰਦਾਬਾਦ ਦੇ ਨਾਅਰੇ ਲਾਉਂਦਾ, ਮੁਰਦਾਬਾਦ ਨਹੀਂ ਕਹਿੰਦਾ, ਪਰ ਸੱਚ ਜਿਹੜਾ ਹੈ ਉਹ ਅਸੀਂ ਪਾਰਟੀ ਨੂੰ ਜਾਣੂ ਕਰਾਉਣਾ ਚਾਹੁੰਦੇ ਹਾਂ ਵੀ ਸੱਚ ਥੱਲੇ ਗਰਾਊਂਡ ਲੈਵਲ ਤੇ ਕੁਝ ਹੋਰ ਹੈ।
ਪਿਛਲੀ ਵਾਰ ਵੀ ਤੁਹਾਨੂੰ ਟਾਰਗੇਟ ਬਣਾਇਆ ਗਿਆ ਸੀ, ਪਿਛਲੀ ਵਾਰ ਵੀ ਤੁਹਾਡੇ ਕੋਲ ਫਿਰੌਤੀ ਮੰਗੀ ਗਈ ਸੀ, ਸ਼ਾਇਦ ਗੋਲੀਆਂ ਵੀ ਚਲਾਈਆਂ ਗਈਆਂ ਸੀ। ਬਾਰ-ਬਾਰ ਤੁਹਾਨੂੰ ਹੀ ਕਿਉਂ ਟਾਰਗੇਟ ਬਣਾਇਆ ਜਾ ਰਿਹਾ ਵਾ?
ਸਰ, ਮੇਰਾ ਕਸੂਰ ਇਹ ਹੈ ਕਿ ਮੈਂ ਬਿਲਕੁਲ ਬਾਰਡਰ ਤੇ ਬੈਠਾ, ਜਿੱਥੇ ਰੋਜ਼ਗਾਰ ਕੁਛ ਨਹੀਂ ਹੈਗਾ, ਔਰ ਮੈਂ ਛੋਟਾ ਜਿਹਾ ਇੱਥੇ ਕਾਰੋਬਾਰ ਕਰਕੇ ਕੋਈ ਕੋਈ ਦਸ ਪੰਦਰਾਂ ਲੋਕਾਂ ਨੂੰ ਇੱਥੇ ਰੋਜ਼ਗਾਰ ਦਿੱਤਾ ਹੋਇਆ। ਮੇਰਾ ਕਸੂਰ ਇਹ ਹੈ ਕਿ ਮੈਂ ਜੀਟੀ ਰੋਡ ਦੇ ਉੱਤੇ ਕੰਮ ਕਰ ਰਿਹਾ, ਬਸ ਕਸੂਰ ਇਹੀ ਆ। ਇਹੀ ਲੋਕ ਵੇਖਣ ਦੇ ਨੇ ਵੀ ਸ਼ਾਇਦ ਇਹਦਾ ਪਤਾ ਨਹੀਂ ਕਿੱਡਾ ਵੱਡਾ ਕਾਰੋਬਾਰ ਆ, ਪਰ ਮੇਰਾ ਇਹ ਲੋਕਾਂ ਨੂੰ ਨਹੀਂ ਪਤਾ ਵੀ ਆਈ ਸੀ ਆਈ ਸੀ ਬੈਂਕ ਚੋਂ ਮੈਂ ਕਿੱਡੇ ਕਰੋੜ ਦੀ ਲਿਮਟ ਲਿੱਤੀ ਆ, ਐਚ ਡੀ ਐਫ ਸੀ ਤੋਂ ਮੈਂ ਕਿੰਨਾ ਕਰਜ਼ਾ ਲਿੱਤਾ, ਇਹ ਲੋਕਾਂ ਨੂੰ ਪਤਾ ਨਹੀਂ ਹੈ ਵੀ ਬੈਂਕਾਂ ਤੋਂ ਕਰਜ਼ੇ ਮੈਂ ਕਿੰਨੇ ਚੁੱਕੇ ਹੋਏ ਨੇ। ਬਸ ਆ ਗੱਡੀਆਂ ਆ ਗਈਆਂ, ਗੱਡੀਆਂ ਚਲੇ ਗਈਆਂ, ਇਹ ਨਜ਼ਰ ਆ ਰਹੀਆਂ ਜਿਹਦੇ ਵਿੱਚੋਂ ਪੰਜ ਚਾਰ ਰੁਪਏ ਕਮਿਸ਼ਨ ਆ, ਉਹ ਵੀ ਉਹ ਵੀ ਕਾਰੋਬਾਰ। ਮੈਂ ਸੱਚਾਈ ਇਹ ਵੀ ਦੱਸਣਾ ਚਾਹੁੰਦਾ ਕਿ ਅੱਜ ਪੰਜਾਬ ਨੂੰ ਕੋਈ ਇੰਡਸਟਰੀ ਮੂੰਹ ਨਹੀਂ ਜੇ ਕਰਨ ਦਈ, ਤੇ ਜੋ ਹਾਲਾਤ ਅੱਜ ਦੇ ਛੋਟੇ ਕਾਰੋਬਾਰੀਆਂ ਦੇ ਬਣੇ ਪਏ ਨੇ, ਜੇ ਉਹ ਵੀ ਇੱਥੇ ਸੇਫ ਨਹੀਂ ਆ, ਤੇ ਫਿਰ ਸੱਚ ਆ ਕਿ ਬਾਹਰੋਂ ਬਾਹਰ ਦੇ ਮੁਲਕਾਂ ਦੇ ਵਿੱਚੋਂ ਆਪਾਂ, ਸਾਡੀ ਸਰਕਾਰ ਕਹਿੰਦੀ ਸੀ ਕਿ ਬਾਹਰ ਦੇ ਮੁਲਕਾਂ ਦੇ ਵਿੱਚੋਂ ਇੱਥੇ ਲੋਕ ਆਉਣਗੇ, ਕੰਮ ਕਰਨ ਵਾਸਤੇ ਆਉਣਗੇ, ਸਾਡੇ ਪੰਜਾਬੀ ਵਾਪਸ ਆਉਣਗੇ, ਪਰ ਹਾਲਾਤ ਇਹ ਹੈ ਕਿ ਬਾਹਰ ਦੇ ਮੁਲਕਾਂ 'ਚੋਂ ਲੋਕ ਤੇ ਨਹੀਂ ਆਏ, ਪਰ ਕਾਲਾਂ ਜ਼ਰੂਰ ਬਾਹਰ ਦੇ ਨੰਬਰਾਂ ਤੋਂ ਆਉਣ ਲੱਗ ਪਈਆਂ ਨੇ। ਆਹ ਸਾਡੇ ਪੰਜਾਬ ਦੇ, ਸਾਡੇ ਇੱਥੋਂ ਦੇ ਹਾਲਾਤ ਜਿਹੜੇ ਹੋ ਚੁੱਕੇ ਆ, ਮਨਾਂ 'ਚ ਡਰ ਬੈਠਾ ਹੋਇਆ, ਡਰ ਬਹੁਤ ਜ਼ਿਆਦਾ ਹੈ। ਪਰ ਅਸੀਂ ਕਿਸੇ ਨਾ ਕਿਸੇ ਨੂੰ ਇਹਨਾਂ ਦੇ ਅੱਗੇ ਸਾਹਮਣੇ ਆਉਣਾ ਪੈਣਾ। ਲੋਕ ਡਰਦੇ ਆ, ਫਿਰੌਤੀ ਦੇ ਦਿੰਦੇ ਆ, ਇਹਨਾਂ ਦੇ ਸਾਹਮਣੇ ਆਉਂਦੇ ਨਹੀਂ ਆ। ਬਸ ਮੈਂ ਆ ਕਿ ਮੈਂ ਇਹ ਸਾਰੀ ਭੜਾਸ ਜਿਹੜੀ ਹੈ ਕੱਢੀ ਵੀ ਆ ਔਰ ਸਾਹਮਣੇ ਵੀ ਆਇਆ ਔਰ ਇਹਨਾਂ ਗੈਂਗਸਟਰਾਂ ਦੇ ਬਰਖਲਾਫ ਵੀ ਬੋਲਦਾ। ਹਮੇਸ਼ਾ ਮੈਂ ਨਸ਼ੇ ਦੇ ਬਰਖਲਾਫ ਪੋਸਟਾਂ ਪਾਉਂਦਾ ਰਹਿਣਾ। ਹੁਣ ਮੈਨੂੰ ਇਹ ਨਹੀਂ ਪਤਾ ਕਿ ਮੈਂ ਮੇਰੀਆਂ ਪੋਸਟਾਂ ਫੇਸਬੁੱਕ ਤੇ ਮੈਂ ਨਸ਼ੇ ਦੇ ਬਰਖਲਾਫ ਪਾਉਂਦਾ ਹੁੰਦਾ ਸਾਂ, ਤਾਂ ਕਰਕੇ ਵੀ ਮੈਨੂੰ ਟਾਰਗੇਟ ਕੀਤਾ ਜਾ ਸਕਦਾ, ਕਿਉਂਕਿ ਸਾਡੇ ਅਟਾਰੀ ਦੇ ਵਿੱਚ ਅੱਜ ਤਫਤੀਸ਼ ਹੋ ਜੇ, ਜਿੰਨਾ ਸਾਡੇ ਅਟਾਰੀ ਦੇ ਵਿੱਚ ਦੋ ਨੰਬਰ ਦਾ ਹਥਿਆਰ ਆ, ਓਨਾ ਲਾਇਸੈਂਸੀ ਹਥਿਆਰ ਨਹੀਂ ਹੈਗਾ। ਇਹ ਸੱਚ ਆ। ਰੋਜ਼ ਆਏ ਦਿਨ ਦੂਜੇ ਚੌਥੇ ਦਿਨ ਇੱਥੇ ਜਿਹੜਾ ਦੋ ਨੰਬਰ ਦੇ ਹਥਿਆਰ ਛੋਟੀ ਛੋਟੀ ਉਮਰ ਦੇ ਬੱਚੇ ਲੈ ਕੇ ਘੁੰਮਣ ਦੇ ਨੇ। ਆ ਜਿਹੜੇ ਹਾਲਾਤ ਹੈਗੇ ਨੇ, ਕਿਉਂਕਿ ਇਹ ਹਥਿਆਰ ਸਾਰਾ ਪਾਕਿਸਤਾਨ ਤੋਂ ਆਉਂਦੇ ਆ। ਮੈਨੂੰ ਨਹੀਂ ਪਤਾ ਕਿ ਸਾਡੀ ਇਹ ਪਾਰਟੀ ਨੂੰ ਬਦਨਾਮ ਕਰਨ ਲਈ ਦੂਜੀਆਂ ਪਾਰਟੀਆਂ ਕਰਾ ਰਹੀਆਂ, ਇਸ ਚੀਜ਼ ਬਾਰੇ ਨਹੀਂ ਮੈਂ ਕਹਿ ਸਕਦਾ, ਪਰ ਹਾਲਾਤ ਜਿਹੜੇ ਗਰਾਊਂਡ ਲੈਵਲ ਦੇ ਆ ਉਹ ਇਹੀ ਹੈ।
ਪਰ ਇਹਨਾਂ ਦੇ ਉੱਪਰ ਪੁਲਿਸ ਜਿਹੜੀ ਹੈ ਕੋਈ ਕਾਰਵਾਈ ਨਹੀਂ ਕਰ ਰਹੀ। ਜਿਹੜੇ ਨਜਾਇਜ਼ ਹਥਿਆਰ ਆ ਜਾਂ ਜਿਵੇਂ ਤੁਸੀਂ ਦੱਸਿਆ ਕਿ ਡਰੋਨ ਜਿਹੜੇ ਆ ਲਗਾਤਾਰ ਹੀ ਕਿਤੇ ਨਾ ਕਿਤੇ ਆ ਰਹੇ ਆ, ਤੇ ਇਹਨਾਂ ਦੇ ਉੱਪਰ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ।
ਸਰ, ਆਏ ਦਿਨ ਕਾਰਵਾਈਆਂ ਹੁੰਦੀਆਂ ਰਹਿੰਦੀਆਂ। ਕੁਛ ਕਾ ਦੇਖੋ, ਮਹੀਨੇ ਦੋ ਮਹੀਨਿਆਂ ਦੇ ਵਿੱਚ ਸ਼ਾਇਦ ਤੀਹ ਤੋਂ ਬੱਤੀ ਮੁੰਡੇ ਜਿਹੜੇ ਅਟਾਰੀ ਦੇ ਹੀ ਆ, ਜਿਹੜੇ ਪੁਲਿਸ ਨੇ ਚੁੱਕ ਕੇ ਜਿਹੜੇ ਅੰਦਰ ਸੁੱਟ ਦਿੱਤੇ ਆ। ਡੰਡਿਆਂ ਦੇ ਕੱਲ ਦੋ ਮੁੰਡੇ ਚੁੱਕੇ ਨੇ, ਬੱਚੀ ਤਿੰਨ ਮੁੰਡੇ ਚੁੱਕੇ ਨੇ। ਬੱਚੀ ਵਿੰਡ ਦੇ ਮੁੰਡੇ ਜਿਹੜੇ ਆ, ਜਿਨ੍ਹਾਂ ਨੇ ਰੇਟ ਰੱਖਿਆ ਸੀ ਕੋਈ ਸਰਪੰਚ ਮਰਾਉਣਾ ਤੇ ਦੋ ਲੱਖ ਰੁਪਈਆ ਲਵਾਂਗਾ, ਉਹਨਾਂ ਤੋਂ ਵੀ ਵੱਡੇ ਹਥਿਆਰ ਫੜੇ ਗਏ ਨੇ ਔਰ ਪੁਲਿਸ ਆਪਣਾ ਕੰਮ ਕਰ ਰਹੀ ਹੈ। ਪਰ ਲੇਕਿਨ ਕਿਤੇ ਨਾ ਕਿਤੇ ਇਹਨਾਂ ਸ਼ਰਾਰਤੀ ਅਨਸਰਾਂ ਨੂੰ ਜਦੋਂ ਪੈਸਾ ਮਿਲ ਜਾਂਦਾ, ਇਹ ਬਹੁਤ ਜ਼ਿਆਦਾ ਹੈਵੀ ਹੁੰਦੇ ਜਾਂਦੇ ਨੇ, ਆਮ ਪਬਲਿਕ ਦੇ ਉੱਤੇ ਹੁੰਦੇ ਜਾਂਦੇ ਆ। ਇੱਥੇ ਅਸੀਂ ਸਰਕਾਰ ਤੋਂ, ਸਰਦਾਰ ਸੀਐਮ ਸਾਹਿਬ ਭਗਵੰਤ ਮਾਨ ਜੀ ਤੋਂ ਇਹ ਮੰਗ ਕਰਦੇ ਆ, ਮਾਨ ਸਾਹਿਬ, ਜੋ ਜੋਗੀ ਨੇ ਯੂਪੀ ਦੇ ਵਿੱਚ ਕੀਤਾ ਹੈ, ਯੂਪੀ ਦੇ ਵਿੱਚ ਜਿੰਨਾ ਗੰਦ ਸੀ ਸਾਡੇ ਪੰਜਾਬ 'ਚ ਨਹੀਂ ਹੈਗਾ। ਜੋ ਯੂਪੀ ਦੇ ਵਿੱਚ ਜੋਗੀ ਨੇ ਕੀਤਾ ਹੈ, ਉਹ ਪਾਵਰ ਸਾਡੀ ਪੰਜਾਬ ਪੁਲਿਸ ਕਮਜ਼ੋਰ ਨਹੀਂ। ਪਰ ਜੇ ਕਿਤੇ ਪੰਜਾਬ ਪੁਲਿਸ ਕੋਈ ਗੈਂਗਸਟਰ ਮਾਰ ਦਿੰਦੀ ਆ, ਕਈ ਲੋਕ ਕਹਿ ਦਿੰਦੇ ਜੀ ਇਹਨਾਂ ਨਜਾਇਜ਼ ਕੀਤਾ, ਜਾਇਜ਼ ਕੀਤਾ, ਲੋਕ ਪੰਜਾਬ ਪੁਲਿਸ ਨੂੰ ਵੀ ਨਹੀਂ ਬਖਸ਼ਦੇ। ਪਰ ਇੱਥੇ ਸਾਡੀ ਸਰਕਾਰ ਨੂੰ ਇਹਨਾਂ ਲੋਕਾਂ ਦੇ ਉੱਤੇ ਸਖਤ ਹੋਣਾ ਪੈਣਾ, ਪੰਜਾਬ ਪੁਲਿਸ ਨੂੰ ਵੱਧ ਪਾਵਰ ਦੇਣੀ ਪੈਣੀ ਆ। ਸਰਕਾਰ ਨੂੰ ਚਾਹੀਦਾ ਹੈ, ਜੇ ਅੱਜ ਕਿਸੇ ਤੋਂ ਹਥਿਆਰ ਫੜਿਆ ਜਾਂਦਾ, ਪੰਦਰਾਂ ਦਿਨਾਂ ਬਾਅਦ ਉਹ ਜ਼ਮਾਨਤ ਕਰਾ ਕੇ ਆ ਜਾਂਦਾ ਹੈ। ਇਹੋ ਜਿਹੇ ਜਿਨ੍ਹਾਂ ਤੋਂ ਦੋ ਨੰਬਰ ਦੇ ਹਥਿਆਰ ਪਏ ਨੇ, ਇਸ ਨੂੰ ਕਾਨੂੰਨ ਨੂੰ ਸਖਤ ਕਰਨਾ ਚਾਹੀਦਾ ਹੈ। ਜਿਨ੍ਹਾਂ ਤੋਂ ਹਥਿਆਰ ਫੜੇ ਜਾਂਦੇ ਆ, ਇਹਨਾਂ ਨੂੰ ਬਹੁਤ ਸਖਤ ਤੋਂ ਸਖਤ ਜਿਹੜੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਜੇ ਅੱਗੋਂ ਕੋਈ ਪੁਲਿਸ ਤੇ ਗੋਲੀ ਚਲਾਉਂਦਾ ਤੇ ਉਹਨੂੰ ਸ਼ੂਟ ਕਰ ਦੇਣਾ ਚਾਹੀਦਾ, ਉਹਨੂੰ ਬਖਸ਼ਣਾ ਨਹੀਂ ਚਾਹੀਦਾ। ਜੇ ਅਸੀਂ ਕਹਿ ਦਿੰਦੇ ਆ ਜੀ ਇਹਨੂੰ ਬਖਸ਼ਾਂਗੇ ਤੇ ਉਹ ਵਾਰ-ਵਾਰ ਅੱਗੇ ਉਹਨਾਂ ਨੂੰ ਮੂੰਹ ਪਾਊਗਾ। ਜੇਲ੍ਹ ਦੇ ਵਿੱਚ ਤੇ ਫਿਰ ਸੇਫ ਆ, ਜੇਲ੍ਹ ਦੇ ਵਿੱਚ ਤੇ ਫਿਰ ਆਮ ਕਾਲਾਂ ਕਰਕੇ ਫਿਰੌਤੀਆਂ ਮੰਗਣ ਦੇ ਆਰਾਮ ਨਾਲ ਸੇਫ ਬੈਠੇ ਨੇ ਇਹ ਲੋਕ। ਜੇਲ੍ਹ 'ਚ ਵੀ ਗੁੰਡਾਗਰਦੀਆਂ ਹੁੰਦੀਆਂ ਨੇ, ਕਿਹੜਾ ਕੰਮ ਨਹੀਂ ਹੋ ਰਿਹਾ? ਸਾਰੇ ਗੈਂਗ ਜੇਲ੍ਹਾਂ ਤੋਂ ਚੱਲਣ ਦੇ ਨੇ। ਔਰ ਮੈਨੂੰ ਸੱਚਾਈ ਆ ਕਿ ਮੈਂ ਕੋਈ ਡਰਦਾ ਨਹੀਂ, ਨਾ ਮੈਨੂੰ ਆਪਣੀ ਮੌਤ ਦਾ ਕੋਈ ਡਰ ਆ, ਕਿਉਂਕਿ ਜਿਹੜੀ ਗੋਲੀ ਮੇਰੇ ਲਈ ਗੈਂਗਸਟਰਾਂ ਨੇ ਬਣਾਈ ਆ, ਜੇ ਪ੍ਰਮਾਤਮਾ ਨੇ ਮੇਰੀ ਮੌਤ ਗੋਲੀ ਨਾਲ ਲਿਖੀ ਆ ਨਾ, ਤੇ ਉਹ ਗੋਲੀ ਨਾਲ ਹੀ ਹੋਣੀ ਆ। ਅੱਜ ਕੱਲ ਕੋਈ ਪਤਾ ਨਹੀਂ ਰਾਤ ਨੂੰ ਸੁੱਤਾ ਸੌਂ ਜੇ। ਮੈਂ ਇਸ ਚੀਜ਼ ਤੋਂ ਕੋਈ ਨਹੀਂ ਡਰਦਾ। ਬੱਚਾ ਵੀ ਮੈਂ ਸਕੂਲ ਭੇਜਣਾ, ਕਿਉਂਕਿ ਡਰ ਡਰ ਕੇ ਉਹ ਵੀ ਸਹਿਮ ਚੁੱਕਾ। ਇਸ ਕਰਕੇ ਜੋ ਵੀ ਆ ਅੱਜ ਦੇ ਹਾਲਾਤ, ਜੇ ਮੇਰੇ ਨਾਲ ਕੱਲ ਨੂੰ ਕੁਝ ਵੀ ਹੁੰਦਾ ਹੈ ਤੇ ਮੈਂ ਤੇ ਫਿਰ ਆਪਣੀ ਪਰਿਵਾਰ ਨਾਲ ਹੀ ਰੋਣਾ ਰੋਣਾ। ਮੈਂ ਤੇ ਆਪਣੇ ਪਰਿਵਾਰ ਨੂੰ, ਮੈਂ ਆਪਣੀ ਪਾਰਟੀ ਨੂੰ ਕਹਿਣਾ, ਮੈਂ ਕਿਹਦੇ ਅਗਾੜੀ ਰੋਣਾ ਰੋਵਾਂ? ਮੈਂ ਬੀਜੇਪੀ ਨੂੰ ਅੱਜ ਤੱਕ ਵੋਟ ਨਹੀਂ ਪਾਈ। ਅਸੀਂ ਕਿਸੇ ਪਾਰਟੀ ਨਾਲ ਅੱਗੇ ਹੋ ਕੇ ਖਲੋਤੇ ਨਹੀਂ, ਅਸੀਂ ਤੇ ਆਮ ਆਦਮੀ ਪਾਰਟੀ ਨਾਲ ਜੁੜੇ ਆ, ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਆ, ਐਮਐਲਏ ਸਾਹਿਬ ਦੀ ਸਪੋਰਟ ਕੀਤੀ। ਮੇਰੇ ਫਾਦਰ ਸਾਹਿਬ ਇਸ ਇਲਾਕੇ ਦੇ ਬਲਾਕ ਪ੍ਰਧਾਨ ਆ, ਗਰਾਊਂਡ ਲੈਵਲ ਤੇ ਉਹਨਾਂ ਨੂੰ ਪਤਾ ਕਿੰਨੀ ਮਿਹਨਤ ਕੀਤੀ ਆ। ਪਰ ਸਰ, ਦੁੱਖ ਤੇ ਫਿਰ ਅਸੀਂ ਆਪਣੇ ਆਪਣੀ ਪਾਰਟੀ ਨੂੰ ਹੀ ਸੁਣਾਉਣਾ, ਕਿਹਨੂੰ ਸੁਣਾਈਏ? ਅਸੀਂ ਜਾਣੂ ਕਰਾਉਣਾ ਹੈ। ਸਾਡਾ ਮਕਸਦ ਕਿਸੇ ਪਾਰਟੀ ਦੇ, ਆਪਣੀ ਪਾਰਟੀ ਦੇ ਬਰਖਲਾਫ ਧਰਨਾ ਲਾਉਣਾ ਨਹੀਂ। ਸਾਡਾ ਮਕਸਦ ਸਿਰਫ ਆਪਣੀ ਪਾਰਟੀ ਨੂੰ ਗਰਾਊਂਡ ਲੈਵਲ ਦੇ ਹਾਲਾਤਾਂ ਤੋਂ ਜਾਣੂ ਕਰਾਉਣਾ ਸੀ।
ਬਾਕੀ ਜਿਹੜੀ ਮੈਂ ਵੀਡੀਓ ਲਾਈਵ ਹੋ ਕੇ ਪਾਈ ਸੀ, ਉਹ ਡਿਲੀਟ ਮੈਂ ਕਿਸੇ ਪੁਲਿਸ ਪ੍ਰਸ਼ਾਸਨ ਦੇ ਪ੍ਰੈਸ਼ਰ ਹੇਠ ਨਹੀਂ ਕੀਤੀ ਜਾਂ ਪਾਰਟੀ ਦੇ ਹੇਠ ਨਹੀਂ ਕੀਤੀ, ਕਿਉਂਕਿ ਉਸ ਦੇ ਵਿੱਚ ਮੈਂ ਬਹੁਤ ਗੁੱਸੇ ਦੇ ਵਿੱਚ ਆ ਕੇ, ਕ੍ਰੋਧ ਦੇ ਵਿੱਚ ਆ ਕੇ ਗੰਦੀ ਸ਼ਬਦਾਵਲੀ ਬੋਲੀ ਸੀ, ਗਾਲਾਂ ਕੱਢੀਆਂ ਸੀ। ਉਹ ਮੈਨੂੰ ਨਹੀਂ ਸੀ ਕੱਢਣੀਆਂ ਚਾਹੀਦੀਆਂ, ਕਿਉਂਕਿ ਬਹੁਤ ਸਾਰੀਆਂ ਮੇਰੇ ਸਕੂਲ ਦੀਆਂ ਭੈਣਾਂ, ਧੀਆਂ, ਮੇਰੇ ਇਲਾਕੇ ਦੀਆਂ ਮਾਵਾਂ, ਸਾਰੇ ਲੋਕ ਮੇਰੇ ਨਾਲ ਐਡ ਆ। ਸਾਰੀਆਂ ਮੇਰੀਆਂ ਧੀਆਂ ਨੇ ਵੀ ਵੇਖੀ। ਮੈਨੂੰ ਆਪਣੇ ਆਪ ਨੂੰ ਜਦੋਂ ਮੈਂ ਇਹ ਚੀਜ਼ ਨੂੰ ਸਮਝਿਆ, ਮੈਨੂੰ ਸ਼ਰਮ ਮਹਿਸੂਸ ਹੋਈ ਤੇ ਮੈਂ ਸਾਰੀਆਂ ਉਹਨਾਂ ਮਾਵਾਂ ਭੈਣਾਂ ਤੋਂ ਮਾਫੀ ਮੰਗਦਾ ਤੇ ਇਸ ਕਰਕੇ ਮੈਂ ਉਹ ਵੀਡੀਓ ਡਿਲੀਟ ਕੀਤੀ ਆ ਜੀ।
ਜਿਵੇਂ ਤੁਸੀਂ ਕਿਹਾ ਕਿ ਮੇਰੇ ਤੁਹਾਡਾ ਛੋਟਾ ਬੇਟਾ ਜਿਹੜਾ ਵਾ ਉਹ ਸਹਿਮ ਗਿਆ ਹੋਇਆ ਵਾ, ਉਹ ਹਥਿਆਰ ਲੈ ਕੇ ਨਾਲ ਸੌਂਦਾ ਵਾ, ਜਿਵੇਂ ਘਰ ਦੇ ਵਿੱਚ ਹਥਿਆਰ ਪਏ ਹੋਏ ਨੇ, ਇਸ ਚੀਜ਼ ਦਾ ਵੀ ਜਿਹੜਾ ਵਾ ਬੱਚੇ ਦੇ ਉੱਪਰ ਅਸਰ ਪੈ ਸਕਦਾ ਵਾ, ਕਿਉਂਕਿ ਸ਼ਰੇਆਮ ਜਿਵੇਂ ਤੁਹਾਡੇ ਕੋਲ ਪਿਸਟਲ ਨੇ, ਗੰਨਾਂ ਨੇ, ਤਾਂ ਉਸ ਚੀਜ਼ ਨੂੰ ਲੈ ਕੇ ਵੀ ਬੱਚੇ ਦੇ ਉੱਪਰ ਜਿਹੜਾ ਅਸਰ ਜਿਹੜਾ ਵਾ ਬੁਰਾ ਪੈਂਦਾ ਵਾ।
ਦੇਖੋ ਸਰ, ਮੇਰੇ ਦੋ ਹਜ਼ਾਰ ਵੀਹ ਦੇ ਵਿੱਚ ਉਦੋਂ ਮੇਰਾ ਬੱਚਾ ਢਾਈ ਸਾਲ ਦਾ ਸੀ। ਵਲੰਟੀਅਰ ਦੀ ਵਰਦੀ ਦੇ ਵਿੱਚ ਗੈਂਗਸਟਰ ਆਏ ਸੀਗੇ, ਜਿਨ੍ਹਾਂ ਦੇ ਉੱਤੇ ਕਾਫੀ ਅਪਰਾਧਿਕ ਮਾਮਲੇ ਜਿਹੜੇ ਸੀ ਉਹਨਾਂ ਦੇ ਉੱਤੇ ਪਹਿਲਾਂ ਤੋਂ ਹੀ ਦਰਜ ਸੀ ਤੇ ਭਗੌੜੇ ਸੀ ਪੰਜਾਬ ਪੁਲਿਸ ਤੋਂ। ਉਹਨਾਂ ਨੇ ਵਲੰਟੀਅਰ ਦੀ ਵਰਦੀ ਦੇ ਵਿੱਚ ਆ ਕੇ, ਮੈਂ ਵੀ ਇਹੀ ਵੀ ਅਣਭੋਲੇ ਹਾਂ, ਅਸੀਂ ਸੋਚਿਆ ਵੀ ਚਲੋ ਪੁਲਿਸ ਵਾਲੇ, ਮੈਨੂੰ ਇਹੀ ਕਿਹਾ ਗਿਆ ਕਿ ਤੇਰੀ ਗੱਡੀ ਨੇ ਐਕਸੀਡੈਂਟ ਕੀਤਾ, ਅਸੀਂ ਚੈੱਕ ਕਰਨੀ, ਅਸੀਂ ਗਾਂਹ ਬੁਲਾ ਲਿਆ। ਉਹਨਾਂ ਨੇ ਹਥਿਆਰਾਂ ਦੀ ਨੋਕ ਤੇ ਸਾਨੂੰ ਟਾਰਗੇਟ ਕੀਤਾ, ਮੇਰਾ ਬੱਚਾ ਚੁੱਕ ਲਿਆ। ਬੱਚਾ ਚੁੱਕ ਕੇ ਜਦੋਂ ਅਗਵਾ ਕਰਕੇ ਲੈ ਕੇ ਜਾਣ ਲੱਗੀ, ਫਿਰ ਮੈਂ ਜੋ ਕੁਛ ਚਾਬੀਆਂ, ਜੋ ਜੋ ਵੀ ਪੂੰਜੀ ਹੈਗੀ ਸੀ, ਸਾਡੇ ਹਥਿਆਰ ਲੁੱਟ ਕੇ ਲੈ ਗਏ, ਥੋੜਾ ਬਹੁਤਾ ਸੋਨਾ ਜੋ ਵੀ ਕੁਛ ਹੈਗਾ ਸੀ ਉਹ ਲੁੱਟ ਕੇ ਲੈ ਗਏ। ਪਰ ਉਦੋਂ ਮੇਰਾ ਬੱਚਾ ਬੋਲਦਾ ਇੰਨਾ ਨਹੀਂ ਸੀ, ਪਰ ਜਦੋਂ ਉਹਨੇ ਹੋਸ਼ ਸੰਭਾਲੀ ਆ ਤੇ ਉਹ ਇੱਕੋ ਗੱਲ ਕਰਦਾ, ਅੱਜ ਪਹਿਲਾ ਖਿਡੌਣਾ ਵੀ ਉਹਦਾ ਪਿਸਤੌਲ ਆ ਤੇ ਅਖੀਰਲਾ ਖਿਡੌਣਾ ਵੀ ਉਹਨੇ ਪਿਸਤੌਲ ਹੀ ਲਿਆ। ਇੱਕੋ ਗੱਲ ਕਹਿੰਦਾ, ਪਾਪਾ ਮੈਂ ਵੱਡਾ ਹੋ ਕੇ ਗੈਂਗਸਟਰ ਮਾਰਨੇ ਆ। ਆ ਉਸ ਦੀ ਮਾਨਸਿਕ ਸਥਿਤੀ ਉਦੋਂ ਦੀ ਹੋਈ ਪਈ ਆ ਜਦੋਂ ਢਾਈ ਸਾਲ ਦਾ ਸੀ, ਤੇ ਜਦੋਂ ਹੁਣ ਆ, ਹੁਣ ਚੌਵੀ ਘੰਟੇ ਹਥਿਆਰ ਲੈ ਕੇ ਘੁੰਮਦਾ ਹੈ। ਸੱਚਾਈ ਤੇ ਤੁਹਾਨੂੰ ਮੈਂ ਦੱਸਾਂ, ਇੰਨਾ ਕੁ ਉਹਨੇ ਪਿਸਤੌਲ ਰੱਖਿਆ ਜਿਹੜਾ ਆਪਣਾ ਸਕੂਲੇ ਗੱਡੀ 'ਚ ਨਾਲ ਲੈ ਕੇ ਜਾਂਦਾ ਹੈ। ਔਰ ਮੈਂ ਕਦੀ ਗੱਡੀ ਬੱਸ ਦੇ ਵਿੱਚ ਆਪਣਾ ਬੱਚਾ ਨਹੀਂ ਭੇਜਿਆ, ਆਪਣੀ ਪ੍ਰਾਈਵੇਟ ਗੱਡੀ ਲਾਈ ਹੋਈ ਆ, ਆਪਣੇ ਬੰਦੇ ਨਾਲ ਭੇਜਦਾ, ਆਪਣਾ ਇੱਕ ਪ੍ਰਾਈਵੇਟ ਸਿਕਿਉਰਿਟੀ ਗਾਰਡ ਵੀ ਨਾਲ ਮੈਂ ਆਪਣੇ ਬੱਚੇ ਦੇ ਭੇਜਦਾ, ਪਰ ਹੁਣ ਉਹ ਵੀ ਜਿਹੜਾ ਨਹੀਂ ਭੇਜ ਰਿਹਾ, ਘਰ ਬਿਠਾਇਆ ਹੋਇਆ।
ਪ੍ਰਸ਼ਾਸਨ ਵੱਲੋਂ ਅਜੇ ਤੱਕ ਕੋਈ ਵੀ ਜਿਹੜੀ ਸਿਕਿਉਰਿਟੀ ਨਹੀਂ ਪ੍ਰੋਵਾਈਡ ਕੀਤੀ ਗਈ, ਕੋਈ ਵੀ ਸਹੂਲਤ ਜਿਹੜੀ ਆ ਉਹ ਨਹੀਂ ਦਿੱਤੀ ਗਈ, ਜਦ ਜਿੱਦਣ ਦੀਆਂ ਕਾਲਾਂ ਜਿਹੜੀਆਂ ਵਾ ਤੁਹਾਨੂੰ ਆ ਰਹੀਆਂ?
ਦੇਖੋ ਜੀ, ਪਰਸੋਂ ਤੋਂ ਜਦੋਂ ਇਹ ਲਾਈਵ ਹੋਏ ਆ, ਫਿਰ ਸਾਡੇ ਆਪਣੇ ਐਸਐਚਓ ਸਾਹਿਬ, ਐਸਐਸਪੀ ਸਾਹਿਬ ਦੇ ਹੁਕਮ ਮੁਤਾਬਕ ਜਿਹੜੀ ਆ ਉਹਨਾਂ ਨੇ ਇੱਕ ਗਨਮੈਨ ਜਿਹੜਾ ਦਿੱਤਾ ਹੋਇਆ ਔਰ ਪੀਸੀਆਰ ਦੀ ਜਿਹੜੀ ਗਸ਼ਤ ਆ ਇੱਥੇ ਜਿਹੜੀ ਉਹਨਾਂ ਨੇ ਵਧਾਈ ਹੋਈ ਹੈ। ਇਸ ਵਕਤ ਮੈਂ ਧੰਨਵਾਦ ਵੀ ਕਰਨਾ ਚਾਹਾਂਗਾ ਇਸ ਚੀਜ਼ ਦਾ ਕਿ ਥੋੜੀ ਐਕਟੀਵਿਟੀ ਦੇ ਵਿੱਚ ਪੁਲਿਸ ਆਈ ਹੈ। ਕੱਲ ਵੀ ਮੈਨੂੰ ਨਹੀਂ ਪਤਾ ਕਿਸ ਕੰਮ ਦੇ ਵਿੱਚ ਇੱਥੇ ਇੱਕ ਨੌਜਵਾਨ ਭੱਜਿਆ, ਪੰਜਾਬ ਪੁਲਿਸ ਨੇ ਉਹਨੂੰ ਪਿੱਛੇ ਟਾਰਗੇਟ ਕਰਕੇ ਫੜਿਆ।
ਔਰ ਕੱਲ੍ਹ ਖਾਸੇ ਤੋਂ ਵੀ ਦੋ ਕੁ ਜਾਣੇ ਫੜੇ ਨੇ। ਔਰ ਪੰਜਾਬ ਪੁਲਿਸ ਇਸ ਵਕਤ ਜਿਹੜੀ ਆ ਪੂਰੀ ਐਕਟੀਵਿਟੀ ਦੇ ਵਿੱਚ ਜਿਹੜੀ ਆ ਸਾਡੇ ਇਸ ਰੋਡ ਦੇ ਉੱਤੇ ਪੂਰਾ ਜਿਹੜਾ ਧਿਆਨ ਦੇ ਰਹੀ ਆ, ਔਰ ਐਸਐਸਪੀ ਸਾਹਿਬ ਸਪੈਸ਼ਲੀ ਇਸ ਨੂੰ ਧਿਆਨ ਦੇ ਵਿੱਚ ਉਹਨਾਂ ਦੇ ਵਿੱਚ ਇਹ ਮਾਮਲਾ ਹੈਗਾ, ਔਰ ਪੂਰੇ ਦਿਲੋਂ ਤਨੋਂ ਮਨੋਂ ਸਾਰੇ ਜਿਹੜੇ ਆ ਉਹ ਇਸ ਵਕਤ ਜਿਹੜੇ ਆ ਉਹ ਮਿਹਨਤ ਕਰ ਰਹੇ ਨੇ ਜੀ।
ਲੱਗਦਾ ਤੁਹਾਨੂੰ ਕਿ ਤੁਹਾਡੇ ਘਰ ਦੀ ਜਿਹੜੀ ਉਹ ਰੈਕੀ ਕੀਤੀ ਜਾ ਰਹੀ ਹੈ? ਜਿਵੇਂ ਤੁਸੀਂ ਦੱਸਿਆ ਕਿ ਕੱਲ੍ਹ ਕੋਈ ਲੜਕਾ ਇੱਥੋਂ ਭੱਜਿਆ ਤਾਂ ਪੁਲਿਸ ਨੇ ਉਸ ਨੂੰ ਜਿਹੜਾ ਗ੍ਰਿਫਤਾਰ ਵੀ ਕੀਤਾ।
ਬਿਲਕੁਲ ਜੀ, ਇਹ ਤਾਂ ਥੋੜ੍ਹੇ ਦਿਨਾਂ ਤੋਂ ਵੀ ਕੀਤੀ ਜਾ ਰਹੀ ਹੈ। ਜਦੋਂ ਵੀ ਸਾਨੂੰ ਇਹ ਚੀਜ਼ ਮਹਿਸੂਸ ਹੁੰਦੀ, ਕੋਈ ਚਾਰ ਤੋਂ ਪੰਜ ਵਾਰ ਗੱਡੀ ਕੋਈ ਵੀ ਗੇੜੇ ਮਾਰਦੀ ਹੈ, ਅਸੀਂ ਉਸੇ ਵੇਲੇ ਐਸਐਸਓ ਸਾਹਿਬ ਨਾਲ ਕੰਟੈਕਟ ਕਰਦੇ ਹਾਂ, ਔਰ ਐਸਐਸਓ ਸਾਹਿਬ ਐਡੀ ਨਹੀਂ ਗੱਲ, ਉਸੇ ਵੇਲੇ ਆਪਣਾ ਜਿਹੜੇ ਆ ਉਹ ਪੀਸੀਆਰ ਵਾਲੇ ਜੋ ਵੀ ਗੱਡੀ ਉਹਨਾਂ ਤੋਂ ਪੰਜਾਬ ਪੁਲਿਸ ਦੀਆਂ ਹੈਗੀਆਂ ਉਸੇ ਵੇਲੇ ਭੇਜਦੇ ਵੀ ਆ, ਉਹ ਪਿੱਛੇ ਵੀ ਲਾਉਂਦੇ, ਕਈ ਵਾਰੀ ਚਕਮਾ ਦੇ ਕੇ ਨਿਕਲ ਵੀ ਚੁੱਕੇ ਨੇ ਉਹਨਾਂ ਨੂੰ, ਪਰ ਇਹ ਚੀਜ਼ ਹੋ ਚੁੱਕੀ ਆ। ਬਾਕੀ ਆਪਣੇ ਤੌਰ ਤੇ ਪੰਜਾਬ ਪੁਲਿਸ ਪੂਰੀ ਕਰ ਰਹੀ ਆ ਜੀ ਮਿਹਨਤ। ਬਾਕੀ ਇਹ ਹੁਣ ਅੱਗੇ ਦੀ ਕਾਰਵਾਈ ਆ ਕਿ ਉਹ ਕਿੱਦਾਂ ਕਰਦੇ ਆ, ਕਿੱਦਾਂ ਉਸ ਚੀਜ਼ ਨੂੰ ਟਰੇਸ ਕਰਦੇ ਨੇ, ਇਸ ਚੀਜ਼ ਬਾਰੇ ਸਾਨੂੰ ਕੁਛ ਨਹੀਂ ਆ। ਬਸ ਇਹਨਾਂ ਅਸੀਂ ਤੇ ਇਹੀ ਚਾਹੁੰਦੇ ਕਿ ਅਸੀਂ ਆਪਣਾ ਜਿਹੜਾ ਬੱਚਾ ਹੈ ਉਹਨੂੰ ਸਕੂਲੇ ਭੇਜ ਸਕੀਏ। ਬਾਕੀ ਇੱਥੇ ਚੱਲੀ ਜਾਣ ਦਿਆ ਕਾਰੋਬਾਰ। ਬਾਕੀ ਮੇਨ ਵੱਡਾ ਕਾਰੋਬਾਰ ਜਿਹੜਾ ਹੈ ਉਹ ਮੈਂ ਸੱਚਾਈ ਗੱਲ ਹੈ ਕਿ ਆ ਤੀਹ ਤਰੀਕ ਤੋਂ ਮੈਂ ਕੋਕਾ ਕੋਲਾ ਦਾ ਡੈਂਪ ਮੇਲ ਪਾ ਕੇ ਜਿਹੜਾ ਮੈਂ ਬੰਦ ਕਰ ਚੁੱਕਾ, ਔਰ ਮੈਂ ਆਪਣਾ ਕਾਰੋਬਾਰ ਕੋਕਾ ਕੋਲਾ ਦਾ ਛੱਡ ਚੁੱਕਾ। ਉਸ ਦਾ ਕਾਰਨ ਸਿਰਫ ਇਹ ਹੀ ਆ, ਕਿਉਂਕਿ ਇਹ ਨਹੀਂ ਵੀ ਮੈਂ ਡਰ ਗਿਆ, ਮੈਂ ਡਰਿਆ ਨਹੀਂ, ਕਿਉਂਕਿ ਮੇਰੇ ਸੌ ਹਿਸਾਬ ਕਿਤਾਬ ਲੈਣ ਦੇਣ ਵਾਲੇ ਆ, ਔਰ ਮੈਂ ਚਾਹੁੰਦਾ ਕਿ ਮੈਂ ਸਾਰਾ ਕਾਰੋਬਾਰ ਬੰਦ ਕਰਕੇ ਬੈਂਕਾਂ ਦਾ ਕਰਜ਼ਾ ਲਾਹਵਾਂ, ਕਿਉਂਕਿ ਕੱਲ੍ਹ ਨੂੰ ਮੈਨੂੰ ਕੁਛ ਕਰ ਦਿੰਦੇ ਨੇ, ਮੇਰਾ ਬੱਚਾ ਕੀ ਕਰੂਗਾ, ਕਿੱਥੋਂ ਕਰਜ਼ਾ ਲਾਊਗਾ, ਕਿਉਂਕਿ ਬੈਂਕ ਵਾਲਿਆਂ ਮੁੜ ਕੇ ਮੰਨਣਾ ਨਹੀਂ, ਬੈਂਕ ਵਾਲਿਆਂ ਨੇ ਤੇ ਬੈਂਕ ਨਿਲਾਮੀ ਦੇ ਵਿੱਚ ਮੇਰੀ ਜਾਇਦਾਦ, ਮੇਰਾ ਘਰ ਵੇਚ ਦੇਣਾ। ਉਸ ਤੋਂ ਪਹਿਲਾਂ ਮੇਰੀ ਸੋਚ ਇਹ ਬਣ ਗਈ, ਹੁਣ ਮਾਨਸਿਕ ਸਥਿਤੀ ਹੋ ਗਈ ਆ ਵੀ ਮੈਂ ਪਹਿਲਾਂ ਆਪਣਾ ਕਾਰੋਬਾਰ ਤੀਹ ਤਰੀਕ ਤੱਕ ਮੈਂ ਬੰਦ ਕਰਨ ਲੱਗਾ, ਬੰਦ ਕਰਕੇ ਉਸ ਕਾਰੋਬਾਰ ਦਾ ਜੋ ਪੈਸਾ ਬਣਦਾ ਮੈਂ ਬੈਂਕ ਦਾ ਲਾਵਾਂਗਾ ਤੇ ਬੈਂਕ ਤੋਂ ਮੈਂ ਫਾਰਗ ਹੋਵਾਂਗਾ, ਕਿਉਂਕਿ ਮੈਂ ਆਪਣਾ ਸਿਬਲ ਕਦੀ ਜ਼ਿੰਦਗੀ 'ਚ ਖਰਾਬ ਨਹੀਂ ਕਰਨਾ ਚਾਹੁੰਦਾ, ਆਪਣੇ ਮਨ ਤੇ ਕੋਈ ਬੋਝ ਨਹੀਂ ਰੱਖਣਾ ਚਾਹੁੰਦਾ। ਉਹ ਤੋਂ ਬਾਅਦ ਅੱਜ ਵੀ ਬੋਲਦਾ ਬਰਖਲਾਫ, ਕੱਲ੍ਹ ਵੀ ਬੋਲਾਂਗਾ, ਜਿੱਥੇ ਕਿਸੇ ਨਾਲ ਨਜਾਇਜ਼ ਹੋਊਗੀ, ਕਿਸੇ ਵੀ ਮੇਰੇ ਅਟਾਰੀ ਦੇ ਭੈਣ ਭਰਾ ਜੋ ਮੇਰੇ ਨਾਲ ਖਲੋਤੇ, ਜੇ ਕਿਸੇ ਨਾਲ ਨਜਾਇਜ਼ ਹੋਊਗੀ, ਮੈਂ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਉਹਨਾਂ ਦੀ ਰਾਖੀ ਕਰਨ ਲਈ ਅੱਗੇ ਜਾ ਕੇ ਖਲੋਵਾਂਗਾ। ਜਿਹੜੀ ਵੀ ਗੋਲੀ ਕੋਈ ਗੈਂਗਸਟਰਾਂ ਦੀ ਬਣੀ ਆ ਉਹ ਮੇਰੀ ਛਾਤੀ ਤੇ ਪਹਿਲਾਂ ਵੱਜੂਗੀ, ਤੇ ਮੇਰੇ ਪਿੰਡ ਦੇ ਨੌਜਵਾਨ ਤਾਂ ਦੁਕਾਨਦਾਰਾਂ ਲਈ ਮੈਂ ਚੌਵੀ ਘੰਟੇ ਖਲੋਤਾ, ਕਿਉਂਕਿ ਮੇਰੇ ਬਿਨਾਂ ਕਾਲ ਤੋਂ ਸਾਰਾ ਪਿੰਡ ਮੇਰੇ ਨਾਲ ਆਣ ਕੇ ਖਲੋਤਾ। ਇਸ ਕਰਕੇ ਮੈਂ ਆਪਣੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਮੇਰੇ ਪਿੰਡ ਮੇਰੀ ਸ਼ਾਨ ਦੀ ਟੀਮ ਦਾ ਧੰਨਵਾਦ ਕਰਦਾ, ਸਾਰੇ ਨੌਜਵਾਨਾਂ ਦਾ ਧੰਨਵਾਦ ਕਰਦਾ।
ਢਿੱਲੋਂ ਸਾਹਿਬ, ਲਾਸਟ ਸਵਾਲ, ਜਿਹੜੀ ਤੁਹਾਨੂੰ ਇੰਟਰਨੈਸ਼ਨਲ ਕਾਲ ਆ ਰਹੀ ਹੈ, ਕਿਸੇ ਗੈਂਗ ਦੇ ਨਾਲ, ਕਿਸੇ ਗੈਂਗ ਦਾ ਨਾਮ ਜਿਹੜਾ ਵਾ ਉਹ ਲਿਆ ਜਾਂਦਾ ਜਾਂ ਕਿਸੇ ਗੈਂਗਸਟਰ ਦਾ, ਨਾਮੀ ਗੈਂਗਸਟਰ ਦਾ ਨਾਮ ਵੀ ਲਿਆ ਜਾ ਰਿਹਾ ਕਿ ਇੰਨੀ ਫਿਰੌਤੀ ਜਿਹੜੀ ਹੈ ਜਿੰਨੀ ਮੰਗੀ ਜਾ ਰਹੀ ਹੈ ਤੁਹਾਡੇ ਕੋਲੋਂ ਕਿ ਸਾਨੂੰ ਚਾਹੀਦੀ ਹੈ?
ਦੇਖੋ ਜੀ, ਜਿਹੜੀ ਪੰਜਾਹ ਲੱਖ ਦੀ ਫਿਰੌਤੀ ਮੰਗੀ ਜਾਂਦੀ ਹੈ ਉਹ ਦੇਖੋ, ਜੋ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਵੀ ਗੱਲ ਦੱਸਦਾ ਵੀ ਕਦੀ ਵੀ ਗੈਂਗਸਟਰ ਜਿਹੜੇ ਇਹ ਨਾਂ ਲੈਂਦੇ ਨੇ ਉਹ ਹੁੰਦੇ ਨਹੀਂ, ਕਿਉਂਕਿ ਮੈਂ ਇਸ ਚੀਜ਼ ਵੇਖੀ ਵੀ ਹੈ, ਜਦੋਂ ਪਹਿਲਾਂ ਵੀ ਮੇਰੇ ਘਰ ਤੇ ਹਮਲਾ ਹੋਇਆ ਸੀ ਨਾ, ਉਦੋਂ ਇਹਨਾਂ ਜਿਸ ਗੈਂਗਸਟਰ ਦਾ ਨਾਂ ਲਿਆ ਸੀ, ਉਹ ਗੈਂਗਸਟਰ ਦੇ ਬੰਦੇ ਨਹੀਂ ਨਿਕਲੇ, ਨਿਕਲੇ ਕੋਈ ਹੋਰ ਸੀ। ਪਰ ਵੱਡੇ ਗੈਂਗਸਟਰਾਂ ਦੇ ਨਾਲੋਂ ਵੀ ਜਿਹੜੇ ਨਾ ਅੱਜ ਨਿੱਕੇ ਨਿੱਕੇ ਜਿਹੜੇ ਨਸ਼ਈ ਲੋਕ, ਜਿਨ੍ਹਾਂ ਨੇ ਸਮੈਕਾਂ ਤੇ ਲਾ ਛੱਡੇ ਨੇ, ਉਹਨਾਂ ਨੂੰ ਇਸ ਨਸ਼ੇ ਦੇ ਰਹੇ ਨੇ। ਉਹ ਨਸ਼ੇ ਦੀ ਆੜ ਦੇ ਵਿੱਚ ਆ ਵੀਹ, ਪੰਜੀ, ਪੰਜਾਹ ਹਜ਼ਾਰ ਲੱਖ ਤੇ ਬੰਦਾ ਮਾਰ ਕੇ ਚਲੇ ਜਾਂਦੇ ਆ। ਮੈਂ ਫਿਰ ਵਾਰ-ਵਾਰ ਇੱਕੋ ਗੱਲ ਕਰਨੀ ਚਾਹਾਂਗਾ, ਸਰਕਾਰ ਅਗਾੜੀ ਬੇਨਤੀ, ਸਰਕਾਰ ਜੀ, ਮਾਨ ਸਾਹਿਬ, ਝੋਟਾ ਮਾਰ ਦਿਓ, ਜੂਆਂ ਆਪੇ ਮਰ ਜਾਣੀਆਂ। ਇਹ ਵੱਡੇ ਗੈਂਗਸਟਰਾਂ ਨੂੰ ਇੰਨੀ ਉਹ ਦੇਣ ਦੀ ਲੋੜ ਨਹੀਂ, ਇਹਨਾਂ ਨੂੰ ਠੋਕੋ। ਇਹ ਜਿਹੜੇ ਉੱਠਦੇ, ਜਿਹੜੇ ਪੰਜਾਬ ਪੁਲਿਸ ਨੂੰ ਇਸ ਵਕਤ ਧਮਕੀਆਂ ਮਿਲ ਰਹੀਆਂ, ਐਸਐਚਓ ਨੂੰ ਧਮਕੀਆਂ ਮਿਲ ਰਹੀਆਂ, ਵੀਡੀਓ ਮੈਂ ਵੇਖੀ ਆ, ਉਹ ਵੀਡੀਓ ਵਾਇਰਲ ਵੀ ਹੋ ਰਹੀ ਆ। ਐਸਐਚਓ, ਜਦੋਂ ਪੰਜਾਬ ਪੁਲਿਸ ਸੇਫ ਨਾ ਹੋਊਗੀ ਤੇ ਸਾਡੇ ਵਰਗੇ ਕਿੱਥੋਂ ਸੇਫ ਹੋ ਜਾਣਗੇ? ਇਸ ਕਰਕੇ ਬੇਨਤੀ ਕਰਦੇ ਆ ਵੀ ਥੋੜਾ ਜਿਹਾ ਸਰਕਾਰ ਸਖਤ ਹੋਵੇ, ਗ੍ਰਹਿ ਮੰਤਰਾਲਾ ਕਿਸੇ ਚੰਗੇ ਕਠੋਰ ਆਈਪੀਐਸ ਜਿਸ ਤਰ੍ਹਾਂ ਕੁੰਵਰ ਵਿਜੇ ਪ੍ਰਤਾਪ ਵਰਗੇ ਨੂੰ ਜੇ ਕਿਤੇ ਦਿੱਤਾ ਜਾਵੇ, ਮੈਂ ਕਹਿੰਦਾ ਅੱਜ ਵੀ ਬੜਾ ਕੁਝ ਹੋ ਸਕਦਾ ਜੇ। ਸੱਚਾਈ ਆ। ਆਮ ਆਦਮੀ ਪਾਰਟੀ ਤੋਂ ਦੋ ਚੀਜ਼ਾਂ ਮੈਂ ਇੱਕੋ ਮੰਗ ਕਰਦਾ। ਇੱਕ, ਪੰਜਾਬ ਦੇ ਵਿੱਚ ਨਸ਼ਾ ਖਤਮ ਕਰ ਦਿਓ, ਜੋ ਥੱਲੇ ਦੀ ਆਵਾਜ਼ ਜੇ, ਇੱਕ ਗੈਂਗਸਟਰੀ ਖਤਮ ਕਰ ਦਿਓ। ਆਮ ਆਦਮੀ ਪਾਰਟੀ ਕਦੇ ਪੰਜਾਬ ਚੋਂ ਨਹੀਂ ਜਾਏਗੀ, ਦੂਜੀ ਪਾਰਟੀ ਉੱਗੂਗੀ ਨਹੀਂ ਜੀ। ਇਹ ਸੱਚ ਜੇ। ਤੇ ਜੇ ਨਹੀਂ ਹੋਇਆ ਤੇ ਐਮਪੀ ਦੀਆਂ ਇਲੈਕਸ਼ਨਾਂ ਦੇ ਵਿੱਚ ਤੁਸੀਂ ਰਿਜ਼ਲਟ ਵੇਖ ਲਿਆ ਜੇ। ਵਿਰੋਧ ਸਿਰਫ ਨਸ਼ੇ ਦਾ ਹੋਣ ਦਿਆ ਜੇ, ਸਮੈਕ ਦਾ ਹੋਣ ਦਿਆ ਜੇ। ਜੇ ਸਾਡੇ ਲੀਡਰ, ਮੈਂ ਸਾਰੇ ਪਿੰਡਾਂ ਦੇ ਸਰਪੰਚਾਂ ਨੂੰ ਵੀ ਬੇਨਤੀ ਕਰਾਂਗਾ ਵੀ ਪੰਚਾਇਤਾਂ ਵੀ ਬਣਨੀਆਂ, ਲੋਕੋ ਉਹ ਸਰਪੰਚ ਚੁਣਿਓ ਤੇ ਇੱਕੋ ਸਰਪੰਚ ਤੋਂ ਮੰਗ ਰੱਖਿਓ ਵੀ ਨਸ਼ਾ ਵੇਚਣ ਵਾਲੇ ਦੇ ਮਗਰ ਜ਼ਮਾਨਤ ਕਰਾਉਣ ਨਾ ਜਾਵੇ। ਇਹ ਸਰਪੰਚ ਤੋਂ ਸਹੁੰ ਲੈ ਕੇ ਵੋਟਾਂ ਪਾਇਓ ਜੇ, ਨਹੀਂ ਤੇ ਜੇ ਇਹੀ ਲੋਕ ਜ਼ਮਾਨਤਾਂ ਨਸ਼ਾ ਵੇਚਣ ਵਾਲਿਆਂ ਦੀਆਂ ਕਰਾਉਂਦੇ ਰਹਿਣਗੇ, ਇਹਨਾਂ ਦੇ ਹੌਸਲੇ ਬੁਲੰਦ ਹੋਣਗੇ। ਜਦੋਂ ਕੋਈ ਪਿੰਡ ਦਾ ਮੋਹਤਬਾਰ ਨਸ਼ਾ ਵੇਚਣ ਵਾਲੇ ਦੇ ਮਗਰ ਨਹੀਂ ਜਾਊਗਾ, ਇਹਨਾਂ ਨੂੰ ਠੱਲ ਪੈਗੀ, ਜੇਲ੍ਹਾਂ 'ਚ ਸੜਨਗੇ ਤੇ ਕੰਟਰੋਲ ਹੋਏਗਾ। ਨਹੀਂ ਤੇ ਭਾਈ ਮੇਰੇ, ਬਾਕੀ ਇੱਕ ਬੇਨਤੀ ਮੈਂ ਵਿਦੇਸ਼ੀ ਭਰਾਵਾਂ ਨੂੰ ਵੀ ਕਰਨਾ ਚਾਹਾਂਗਾ, ਮੇਰੇ ਲਾਗੇ ਦੇ ਪਿੰਡ ਦੇ ਵਿੱਚੋਂ ਉਹਨਾਂ ਦੀ ਵੀ ਸੋਚ ਬਣੀ ਆ ਵੀ ਇੱਥੇ ਕੋਠੀਆਂ ਪਾ ਕੇ ਇੱਥੇ ਅਸੀਂ ਕਾਰੋਬਾਰ ਕਰਨਾ, ਆਪਣੇ ਬੱਚੇ ਇੱਥੇ ਪੜ੍ਹਾਉਣੇ, ਮਾਂ ਬੋਲੀ ਨਾਲ ਜੋੜਨੀ ਆ। ਉਹ ਭਰਾਵੋ, ਹੱਥ ਜੋੜ ਕੇ ਬੇਨਤੀ ਜੇ, ਪੰਜਾਬ ਵੱਲ ਨੂੰ ਮੂੰਹ ਨਾ ਕਰਿਓ, ਐਵੇਂ ਨਾ ਉੱਥੇ ਬੈਠੇ ਜਜ਼ਬਾਤੀ ਜੇ ਹੋ ਜਾਇਆ ਕਰੋ, ਉੱਥੇ ਦਿਹਾੜੀਆਂ ਲਾ ਲਿਆ ਕਰੋ ਚੰਗਾ। ਜੇ ਤੁਸੀਂ ਸੋਚੋ ਇੱਥੇ ਪੈਸਾ ਲਿਆ ਕੇ ਕਰੋੜ ਦੋ ਕਰੋੜ ਲਿਆ ਕੇ ਤੁਸੀਂ ਕਾਰੋਬਾਰ ਕਰ ਲਾਂਗੇ, ਤੇ ਭਾਈ ਆਪਣੇ ਬੱਚੇ ਬੁੱਚੇ ਜਿਹੜੇ ਉਹ ਸਮਝੋ ਕਿ ਅਸੀਂ ਮਰਵਾਉਣ ਲਈ ਆਉਣਾ ਇੱਥੇ, ਇਹ ਤੋਂ ਵੱਧ ਕੱਖ ਨਹੀਂ ਜੇ ਹੈਗਾ। ਹਾਂ, ਭੁੱਖੇ ਨੰਗੇ ਬਣ ਕੇ ਆ ਜਾਓ ਜੇ ਤੁਸੀਂ ਉੱਥੇ ਕੱਖ ਨਹੀਂ ਹੈਗਾ। ਇੱਥੇ ਆਣ ਕੇ ਜੇ ਤੁਸੀਂ ਦਿਹਾੜੀ ਧੂੜੀ ਕਰਨੀ ਹੈ ਤੇ ਫਿਰ ਕਰ ਲਓ, ਤੁਸੀਂ ਸੇਫ ਜੇ। ਜੇ ਸੋਚੋ ਇੱਥੇ ਆਣ ਕੇ ਕਾਰੋਬਾਰ ਕਰਨਾ ਤੇ ਭੁੱਲ ਕੇ ਨਾ ਆਇਓ ਪੰਜਾਬ ਨੂੰ। ਅੱਜ ਦੇ ਹਾਲਾਤ ਸੱਚ ਜੇ, ਸੱਚ ਜੇ, ਸੱਚ ਜੇ। ਇਹ ਅੱਜ ਤੋਂ ਹੀ ਨਹੀਂ, ਥੋੜੇ ਸਮੇਂ ਪਹਿਲਾਂ ਤੋਂ ਸ਼ੁਰੂ ਹੋ ਗਏ ਸੀ, ਪਰ ਅੱਜ ਅੱਜ ਹਾਲਾਤ ਮਾੜੇ ਜ਼ਿਆਦੇ ਹੋ ਚੁੱਕੇ ਆ। ਸਾਡੇ ਅਟਾਰੀ ਏਰੀਏ ਦੇ ਹਾਲਾਤ ਬਹੁਤ ਮਾੜੇ ਆ। ਇਸੇ ਕਰਕੇ ਜਿਹੜਾ ਮੈਂ ਜੋ ਵੀ ਕਿਹਾ ਹੈ, ਧੰਨਵਾਦ ਜੀ।
ਇਹ ਸਨ ਜਸਵਿੰਦਰ ਸਿੰਘ ਢਿੱਲੋਂ, ਜਿਨ੍ਹਾਂ ਨੇ ਦੱਸਿਆ ਕਿ ਆਏ ਦਿਨ ਹੀ ਗੈਂਗਸਟਰਾਂ ਦੀਆਂ ਧਮਕੀਆਂ ਜਿਹੜੀਆਂ ਵਾ ਉਹ ਮਿਲ ਰਹੀਆਂ ਵਾ, ਤਾਂ ਕਾਨੂੰਨ ਵਿਵਸਥਾ ਤੇ ਵੀ ਵੱਡੇ ਸਵਾਲ ਜਿਹੜੇ ਨੇ ਚੁੱਕੇ ਨੇ। ਆਮ ਆਦਮੀ ਪਾਰਟੀ ਦੇ ਵਰਕਰ ਹੋਣ ਦੇ ਬਾਵਜੂਦ ਵੀ ਆਪਣੀ ਆਮ ਆਦਮੀ ਪਾਰਟੀ ਦੇ ਉੱਪਰ ਵੱਡੇ ਸਵਾਲ ਖੜੇ ਕੀਤੇ ਨੇ। ਕਾਨੂੰਨ ਵਿਵਸਥਾ ਨੂੰ ਸੁਧਾਰਿਆ ਜਾਵੇ, ਇਸ ਨੂੰ ਲੈ ਕੇ ਵੀ ਜਿਹੜਾ ਵਾ ਵੱਡੇ ਸਵਾਲ ਜਸਵਿੰਦਰ ਸਿੰਘ ਉਹਨਾਂ ਵੱਲੋਂ ਚੁੱਕੇ ਗਏ ਨੇ, ਕਿਉਂਕਿ ਗੈਂਗਸਟਰਵਾਦ ਜਿਹੜਾ ਵਾ ਉਹ ਵੱਧਦਾ ਜਾ ਰਿਹਾ ਵਾ, ਲਗਾਤਾਰ ਨਸ਼ਾ ਜਿਹੜਾ ਵਾ ਉਹ ਵੀ ਵੱਧ ਰਿਹਾ ਵਾ। ਆਏ ਦਿਨ ਹੀ ਕਿਤੇ ਨਾ ਕਿਤੇ ਗੋਲੀ ਚੱਲਣ ਦੀ ਜਾਂ ਫਰੌਤੀਆਂ ਮੰਗਣ ਦੀ ਕਾਲ ਜਿਹੜੀ ਆ ਉਹ ਸਾਹਮਣੇ ਆ ਰਹੀ ਆ, ਤਾਂ ਉਸ ਨੂੰ ਲੈ ਕੇ ਵੀ ਵੱਡੇ ਸਵਾਲ ਜਿਹੜੇ ਨੇ ਇਹਨਾਂ ਵੱਲੋਂ ਚੁੱਕੇ ਗਏ ਨੇ। ਕੈਮਰਾਮੈਨ ਸ਼ੁਭਮ ਸ਼ਰਮਾ ਦੇ ਨਾਲ Major Singh, Daily Post Punjab Haryana Himachal, Amritsar.